ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹੈ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਹ ਜਨ ਕੋ ਸਦਾ ਨਮਸਕਾਰ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹਿ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹਿ। ਹਰ ਕਾ ਸੇਵਕ ਹਰ ਹੀ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਜਿਨਾ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਸੈਣ ਨਾਈ ਬੁਤਕਾਰੀਆ ਓਹੁ ਘਰਿ ਘਰਿ ਸੁਨਿਆ, ਹਿਰਦੈ ਵਸਿਆ ਪਾਰਬ੍ਰਹਮ ਭਗਤਾ ਮੈਂ ਗਣਿਆ। ਅੱਜ ਸ਼੍ਰੋਮਣੀ ਭਗਤ, ਭਗਤ ਸੈਣ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਸੈਣ ਜੀ ਦੇ, ਭਗਤ ਸੈਣ ਜੀ ਦੇ ਆਗਮਨ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰੂ ਪਿਆਰਿਓ, ਗੁਰਬਾਣੀ ਅੰਦਰ 15 ਭਗਤਾਂ ਦੀ ਬਾਣੀ ਦਰਜ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 15 ਭਗਤਾਂ ਦੀ ਬਾਣੀ ਦਰਜ ਹੈ। ਜਿੱਥੇ ਗੁਰੂ ਸਾਹਿਬਾਂ ਦੀ ਬਾਣੀ ਦਰਜ ਹੈ, ਜਿੱਥੇ ਭੱਟਾਂ ਦੀ ਬਾਣੀ ਦਰਜ ਹੈ, ਜਿੱਥੇ ਸਿੱਖਾਂ ਦੀ ਬਾਣੀ ਦਰਜ ਹੈ, ਉੱਥੇ 15 ਭਗਤਾਂ ਦੀ ਵੀ ਬਾਣੀ ਦਰਜ ਹੈ, ਜਿਹਨੂੰ ਭਗਤ ਬਾਣੀ ਦਾ ਵੀ ਨਾਮ ਦਿੱਤਾ ਗਿਆ ਹੈ। ਭਗਤ ਬਾਣੀ ਭਾਵ ਕਿ ਉਹਨਾਂ ਭਗਤਾਂ ਦੀ ਬਾਣੀ ਜਿਹੜੇ ਜਾਤੀਵਾਦ ਤੋਂ ਉੱਪਰ ਉੱਠ ਕਰਕੇ, ਜਿਨ੍ਹਾਂ ਨੇ ਦਿਲੋਂ ਪਰਮਾਤਮਾ ਦੇ ਨਾਲ ਪਿਆਰ ਪਾਇਆ ਤੇ ਪਰਮਾਤਮਾ ਨੇ ਉਹਨਾਂ ਦੇ ਅੰਦਰ ਸਾਕਸ਼ਾਤ ਹੋ ਕਰਕੇ, ਪ੍ਰਗਟ ਹੋ ਕਰਕੇ ਉਹਨਾਂ ਨੂੰ ਦਰਸ਼ਨ ਦੀਦਾਰੇ ਬਖਸ਼ੇ, ਦੁਨੀਆ ਵਿੱਚ ਉਹ ਭਗਤ ਅਖਵਾਏ। ਤੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਜਿਨ੍ਹਾਂ ਨੂੰ ਸਤਿਕਾਰ ਨਾਲ ਅਸੀਂ ਭਗਤ ਸਾਹਿਬਾਨ ਕਹਿੰਦੇ ਹਾਂ। 15 ਭਗਤਾਂ ਵਿੱਚੋਂ ਸਰਮੌਰ ਭਗਤ ਭਗਤ ਸੈਣ ਜੀ, ਜਿਹੜੇ ਕਿ ਨਾਈ ਬਰਾਦਰੀ ਨਾਲ ਸੰਬੰਧ ਰੱਖਦੇ ਸਨ।
ਤੇ ਜਿਨ੍ਹਾਂ ਦੇ ਬਾਬਤ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਥਨ ਹੈ, ਸੈਣ ਨਾਈ ਬੁਤਕਾਰੀਆ ਓਹੁ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰਬ੍ਰਹਮ ਭਗਤਾਂ ਮਹਿ ਗਣਿਆ। ਭਗਤ ਸੈਣ ਜੀ ਭਾਵੇਂ ਬੁੱਤੀਆਂ ਕਰਦੇ ਸਨ, ਸੋ ਨਾਈ ਵਾਲਾ ਕੰਮ, ਇਥੋਂ ਤੱਕ ਕਿ ਬਿਦਰ ਦੇ ਰਾਜੇ ਦੇ ਸ਼ਾਹੀ ਨਾਈ ਸਨ। ਸੋ ਜੋ ਵੀ ਭੋਜਨ ਵਗੈਰਾ ਤਿਆਰ ਕਰਨਾ, ਪਰ ਗੁਰੂ ਪਿਆਰਿਓ, ਇੱਕ ਨਾਈ ਦਾ ਕਿੱਤਾ ਕਰਨ ਵਾਲਾ ਜਦੋਂ ਉਸ ਨੇ ਪ੍ਰਮਾਤਮਾ ਦੀ ਇਬਾਦਤ ਕੀਤੀ ਤੇ ਗੁਰਬਾਣੀ ਕਹਿੰਦੀ ਭਗਤਾਂ ਵਿੱਚ ਜਾਣਿਆ ਗਿਆ, ਭਗਤਾਂ ਵਿੱਚ। ਸੈਣ ਨਾਈ ਬੁਤਕਾਰੀਆ ਓਹੁ ਘਰ ਘਰ ਸੁਣਿਆ, ਘਰ ਘਰ ਦੇ ਵਿੱਚ ਜਾਣਿਆ ਗਿਆ। ਹਿਰਦੈ ਵਸਿਆ ਪਾਰਬ੍ਰਹਮ ਭਗਤਾਂ ਮਹਿ ਗਣਿਆ। ਉਸ ਦੇ ਹਿਰਦੇ ਦੇ ਵਿੱਚ ਪਾਰਬ੍ਰਹਮ ਦਾ ਪੂਰਨ ਤੌਰ ਤੇ ਵਾਸਾ ਹੋ ਗਿਆ ਤੇ ਭਗਤਾਂ ਦੇ ਵਿੱਚ ਜਾਣਿਆ ਗਿਆ। ਭਗਤ ਸੈਣ ਜੀ ਦਾ ਆਗਮਨ ਗੁਰੂ ਪਿਆਰਿਓ 1390 ਦੇ ਵਿੱਚ ਬਾਬਾ ਮੁਕੰਦ ਰਾਏ ਜੀ ਦੇ ਗ੍ਰਹਿ ਮਾਤਾ ਜੀਵਣੀ ਦੀ ਕੁੱਖੋਂ ਹੋਇਆ। ਆਪ ਜੀ ਬਿਦਰ ਦੇ ਸ਼ਾਹੀ ਨਾਈ ਸਨ, ਬਿਦਰ ਦੇ ਰਾਜੇ ਦੇ ਸ਼ਾਹੀ ਨਾਈ ਸਨ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 695 ਤੇ ਧਨਾਸਰੀ ਰਾਗ ਦੇ ਵਿੱਚ ਅਸੀਂ ਪੜ੍ਹਦੇ ਹਾਂ। ਧੂਪ ਦੀਪ ਘ੍ਰਿਤ ਸਾਜ ਆਰਤੀ, ਵਾਰਨੇ ਜਾਉ ਕਮਲਾਪਤੀ। ਅਸੀਂ ਉਹਨਾਂ ਦੇ ਸ਼ਬਦ ਪੜ੍ਹਦੇ ਹਾਂ। ਉਹਨਾਂ ਦੇ ਜੀਵਨ ਦੇ ਨਾਲ ਇੱਕ ਘਟਨਾ ਜੁੜੀ ਹੈ, ਜਿਸ ਘਟਨਾ ਦਾ ਜ਼ਿਕਰ ਸਿੱਖ ਕੌਮ ਦੇ ਮਹਾਨ ਵਿਦਵਾਨ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ, ਉਹਨਾਂ ਨੇ ਆਪਣੀਆਂ ਵਾਰਾਂ ਦੇ ਵਿੱਚ ਵੀ ਬਕਾਇਦਾ ਇਹ ਜ਼ਿਕਰ ਕੀਤਾ ਹੈ ਭਗਤ ਸੈਣ ਜੀ ਦੇ ਪਰਥਾਏ। ਗੁਰੂ ਪਿਆਰਿਓ, ਭਗਤ ਸੈਣ ਇੱਕ ਰਾਜੇ ਦੀ ਮੁੱਠੀ ਚਾਪੀ ਕਰਿਆ ਕਰਦੇ ਸਨ, ਮਾਲਸ਼ ਵਗੈਰਾ ਕਰਿਆ ਕਰਦੇ ਸਨ। ਰਾਤ ਨੂੰ ਜਾਣਾ ਤੇ ਉਹਦੀਆਂ ਲੱਤਾਂ ਦੀ ਮਾਲਸ਼ ਕਰਨੀ, ਸਰੀਰ ਦੀ ਮਾਲਸ਼ ਕਰਨੀ। ਇਹ ਉਹਨਾਂ ਦੇ ਕਿੱਤਾ ਸੀ, ਨੌਕਰੀ ਸੀ, ਪੇਸ਼ਾ ਸੀ। ਜੋ ਕੁਝ ਵੀ ਰਾਜੇ ਵੱਲੋਂ ਪੈਸੇ ਮਿਲਦੇ, ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ। ਰੂਟੀਨ ਦੇ ਨਾਲ ਰੋਜ਼ਾਨਾ ਹੀ ਰਾਤ ਨੂੰ ਜਾਣਾ ਤੇ ਰਾਜੇ ਦੀ ਮਾਲਸ਼ ਕਰਨੀ, ਲੱਤਾਂ ਘੁੱਟਣੀਆਂ।
ਰੋਜ਼ਾਨਾ ਰਾਤ ਨੂੰ ਜਾਇਆ ਕਰਦੇ। ਇੱਕ ਦਿਨ ਜਦੋਂ ਰਾਜ ਦਰਬਾਰ ਵੱਲ ਨੂੰ ਜਾਣਾ ਸੀ ਤੇ ਉਸ ਵੇਲੇ ਅਚਨਚੇਤ ਆਪ ਜੀ ਨੂੰ ਇੱਕ ਸਾਧੂ ਮੰਡਲੀ ਦਾ ਮਿਲਾਪ ਆਪ ਜੀ ਦੇ ਨਾਲ ਹੋਇਆ। ਭਜਨ ਗਾਇਨ ਕਰਨ ਵਾਲੇ ਸਾਧ ਸੰਗਤੀ ਮਹਾਂਪੁਰਸ਼ਾਂ ਦੇ ਨਾਲ ਆਪ ਜੀ ਦਾ ਮਿਲਾਪ ਹੋਇਆ, ਬਚਨ ਬਿਲਾਸ ਹੋਏ, ਰੱਬ ਦੇ ਪਿਆਰਿਆਂ ਦੇ ਮਿਲਾਪ ਹੋਏ। ਗੁਰੂ ਪਿਆਰੇ, ਜਦੋਂ ਰੱਬ ਦੇ ਪਿਆਰੇ ਇੱਕ ਦੂਜੇ ਨਾਲ ਮਿਲਦੇ ਆ ਨਾ, ਤੇ ਰੱਬ ਦੇ ਪਿਆਰੇ ਦੁਨਿਆਵੀ ਗੱਲਾਂ ਨਹੀਂ ਕਰਦੇ, ਰੱਬ ਦੇ ਪਿਆਰੇ ਫਿਰ ਰੱਬ ਦੀਆਂ ਗੱਲਾਂ ਹੀ ਕਰਦੇ ਆ। ਉਹ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਦੇ। ਆਮ ਜਿਵੇਂ ਲੋਕ ਗੱਪਾਂ ਸ਼ੱਪਾਂ ਮਾਰਦੇ ਆ, ਸੋ ਦੁਨਿਆਵੀ ਹਾਲ ਚਾਲ ਪੁੱਛਦੇ ਆ, ਦੁਨਿਆਵੀ ਕਾਰ ਵਿਹਾਰ ਬਾਰੇ ਪੁੱਛਦੇ ਆ ਆਮ ਦੁਨੀਆਦਾਰੀ ਵਾਲੇ ਲੋਕ। ਐਵੇਂ ਨਹੀਂ, ਉਹ ਜਿਹੜੇ ਹੁੰਦੇ ਨੇ ਮਹਾਂਪੁਰਸ਼ ਸਤ ਸੰਗਤੀ ਜੁੜੇ ਹੋਏ, ਉਹ ਰੱਬ ਦੀਆਂ ਗੱਲਾਂ ਹੀ ਕਰਦੇ ਆ ਤੇ ਰੱਬ ਦੀਆਂ ਗੱਲਾਂ ਤੋਂ ਬਿਨਾਂ ਤਾਂ ਉਹ ਕੁਝ ਨਹੀਂ ਬੋਲਦੇ। ਕਿਉਂਕਿ ਅਸੀਂ ਅਰਦਾਸ ਦੇ ਵਿੱਚ ਵੀ ਇੱਕ ਮੰਗ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੈ। ਹੇ ਵਾਹਿਗੁਰੂ ਜੀ, ਉਹਨਾਂ ਪਿਆਰਿਆਂ ਦੇ ਮੇਲ ਕਰਵਾਓ ਜਿਨ੍ਹਾਂ ਨੂੰ ਮਿਲਿਆਂ ਆਪ ਜੀ ਦਾ ਨਾਮ ਸਾਡੇ ਚਿੱਤ ਵਿੱਚ ਆ ਜਾਏ, ਜਿਨ੍ਹਾਂ ਦੀ ਸੰਗਤ ਕਰਕੇ ਸਾਡੇ ਹਿਰਦੇ ਵਿੱਚ ਨਾਮ ਚੱਲ ਪਵੇ, ਜਿਨ੍ਹਾਂ ਦੇ ਦਰਸ਼ਨ ਕਰਕੇ ਅਸੀਂ ਤੇਰੇ ਨਾਮ ਨਾਲ ਜੁੜ ਜਾਈਏ, ਉਹਨਾਂ ਦੇ ਨਾਲ ਸਾਡਾ ਮਿਲਾਪ ਕਰਾਓ। ਹੇ ਸੱਚੇ ਪਾਤਸ਼ਾਹ, ਉਹਨਾਂ ਤੋਂ ਦੂਰ ਰੱਖਿਆ ਜੇ ਜਿਹੜੇ ਕਦੇ ਵੀ ਸਾਧ ਸੰਗਤ ਨਹੀਂ ਕਰਦੇ, ਕਦੇ ਵੀ ਆਪ ਜੀ ਦਾ ਨਾਮ ਨਹੀਂ ਜਪਦੇ, ਜੋ ਨਿੰਦਿਆ, ਚੁਗਲੀ, ਦਵੈਸ਼, ਈਰਖਾ ਕਰਦੇ ਆ, ਉਹਨਾਂ ਤੋਂ ਪ੍ਰਮਾਤਮਾ ਜੀ ਕੋਹਾਂ ਦੂਰ ਸਾਨੂੰ ਰੱਖਿਓ। ਇਹ ਇੱਕ ਗੁਰਸਿੱਖ ਬੇਨਤੀ ਕਰਦਾ ਹੈ ਪ੍ਰਮਾਤਮਾ ਅੱਗੇ, ਮਹਾਰਾਜ ਸੰਗਤ ਕਰਾਉਣੀ ਤੇ ਜੁੜਿਆਂ ਹੋਇਆਂ ਦੀ, ਗੁਰਸਿੱਖਾਂ ਦੀ, ਤੇ ਟੁੱਟਿਆਂ ਤੋਂ ਦੂਰ ਰੱਖਣਾ। ਤੇ ਗੁਰੂ ਪਿਆਰਿਓ, ਜਦੋਂ ਹੁਣ ਜੁੜੇ ਹੋਏ ਮਿਲੇ ਭਗਤ ਸੈਣ ਜੀ ਨੂੰ, ਭਗਤ ਸੈਣ ਜੀ ਤਾਂ ਆਪ ਵੀ ਜੁੜੇ ਹੋਏ ਆ, ਜੁੜੇ ਹੋਏ ਨੂੰ ਜੁੜੇ ਹੋਏ ਮਿਲੇ ਤੇ ਗੁਰੂ ਪਿਆਰਿਓ ਰੰਗ ਹੀ ਵੱਖਰਾ ਬਣ ਗਿਆ। ਕਹਿੰਦੇ ਨੇ ਸ਼ਾਮ ਵੇਲੇ ਫਿਰ ਕੀਰਤਨ ਆਰੰਭ ਹੋਇਆ ਤੇ ਇਹ ਕੀਰਤਨ ਸਾਰੀ ਰਾਤ ਹੁੰਦਾ ਰਿਹਾ। ਜੋ ਵੀ ਬਚਨ ਬਿਲਾਸ ਹੋਵਾ ਕੀਰਤਨ ਰੈਣ ਸਬਾਈ, ਭਾਈ ਗੁਰਦਾਸ ਜੀ ਕਹਿੰਦੇ ਆ ਰੈਣ ਸਬਾਈ ਸਾਰੀ ਰਾਤ, ਸਾਰੀ ਰਾਤ ਪਰਮਾਤਮਾ ਦਾ ਕੀਰਤਨ ਹੁੰਦਾ ਰਿਹਾ, ਭਜਨ ਗਾਇਨ ਹੁੰਦਾ ਰਿਹਾ, ਰੱਬ ਦੀਆਂ ਗੱਲਾਂ, ਰੱਬ ਦੀ ਕੀਰਤੀ ਹੁੰਦੀ ਰਹੀ। ਤੇ ਹੁਣ ਜਿਹੜੇ ਰੱਬ ਦੀ ਕੀਰਤੀ ਕਰਨ ਵਾਲੇ, ਉਹ ਕੀਰਤੀ ਕਰਦਿਆਂ ਧਿਆਨ ਦੁਨਿਆਵੀ ਕਾਰਾਂ ਵਿਹਾਰਾਂ ਵੱਲ ਨਹੀਂ ਰੱਖਦੇ ਹੁੰਦੇ। ਉਹਨਾਂ ਦਾ ਧਿਆਨ ਹੁੰਦਾ ਹੈ ਪ੍ਰਮਾਤਮਾ ਨਾਲ, ਉਹ ਇੱਕ ਮਿੱਕ ਹੋ ਕੇ ਗੱਲ ਕਰਦੇ ਆ ਰੱਬ ਨਾਲ।
ਜਦੋਂ ਰੱਬ ਨਾਲ ਜੁੜ ਜਾਂਦੇ ਆ, ਫਿਰ ਇੱਕ ਮਿੱਕ ਹੋ ਜਾਂਦੇ ਆ। ਉਹਨਾਂ ਦਾ ਧਿਆਨ ਦੁਨੀਆਦਾਰੀ ਵਾਲੇ ਪਾਸੇ ਨਹੀਂ ਹੁੰਦਾ, ਫਿਰ ਰੱਬ ਨਾਲ ਹੀ ਜੁੜ ਜਾਂਦੇ ਆ। ਉਹਨਾਂ ਦਾ ਸਰੀਰ ਵੱਲ ਵੀ ਧਿਆਨ ਨਹੀਂ ਹੁੰਦਾ, ਉਹ ਸਰੀਰ ਤੋਂ ਵੀ ਵੱਖ ਹੋ ਜਾਂਦੇ ਆ। ਅਸੀਂ ਤਾਂ ਜਦੋਂ ਕਿਤੇ ਸੰਗਤ ਵਿੱਚ ਬੈਠਦੇ ਹਾਂ, ਸਾਡਾ ਧਿਆਨ ਹੁੰਦਾ ਘੜੀ ਵੱਲ ਕਿ ਕਦੋਂ ਸਮਾਪਤੀ ਹੋਵੇ ਤੇ ਕਦੋਂ ਘਰ ਜਾਈਏ, ਕਦੋਂ ਸਮਾਪਤੀ ਹੋਵੇ ਤੇ ਕਦੋਂ ਅਸੀਂ ਘਰ ਜਾਈਏ। ਅਸੀਂ ਸਮਾਪਤੀ ਵੱਲ ਜ਼ਿਆਦਾ ਧਿਆਨ ਰੱਖਦੇ ਹਾਂ ਵੀ ਕਦੋਂ ਇਹ ਬੰਦ ਹੋਵੇ ਸਾਰਾ ਕੁਝ, ਅਸੀਂ ਘਰ ਜਾਈਏ। ਪਰ ਉਹ ਪਿਆਰੇ ਜਿਹੜੇ ਨੇ, ਉਹਨਾਂ ਨੂੰ ਸਰੂਰ ਆਉਂਦਾ ਹੈ। ਸਰੂਰ ਦੇ ਨਾਲ ਇੰਨਾ ਗਾਉਂਦੇ ਨੇ, ਉਹ ਕਹਿੰਦੇ ਵੀ ਦਿਨ ਚੜ੍ਹੇ ਹੀ ਨਾ, ਬਸ ਗਾਈ ਜਾਈਏ, ਗਾਈ ਜਾਈਏ, ਉਹਦੀ ਗੱਲ ਕਰੀ ਜਾਈਏ। ਉਹਨਾਂ ਰਸ ਵੱਧਦਾ ਜਾਂਦਾ, ਵੱਧਦਾ ਜਾਂਦਾ ਰਸ ਉਹਨਾਂ ਦਾ, ਕਿਉਂਕਿ ਰੰਗ ਲਾਗਤ ਲਾਗਤ ਲਾਗਤ, ਰੰਗ ਲੱਗਦਾ ਹੀ ਜਾਂਦਾ, ਲੱਗਦਾ ਹੀ ਜਾਂਦਾ, ਉਹਨਾਂ ਨੂੰ ਰਸ ਆਉਂਦਾ ਹੀ ਜਾਂਦਾ, ਆਉਂਦਾ ਹੀ ਜਾਂਦਾ। ਇਸ ਕਰਕੇ ਉਹ ਪਿਆਰਿਆਂ ਨੂੰ ਪਤਾ ਹੀ ਨਹੀਂ ਲੱਗਦਾ, ਉਹ ਸਰੀਰ ਨਾਲੋਂ ਵੀ ਵੱਖ ਹੋ ਜਾਂਦੇ ਆ। ਤੇ ਭਗਤ ਸੈਣ ਜੀ ਤੇ ਜਿਹੜੀ ਵੀ ਸਾਧੂ ਮੰਡਲੀ ਆਈ ਸੀ, ਉਹਨਾਂ ਨੇ ਕੀਰਤਨ ਕੀਤਾ ਰੈਣ ਸਬਾਈ ਤੇ ਸਾਰੀ ਰਾਤ ਲੰਘ ਗਈ, ਪਤਾ ਹੀ ਨਹੀਂ ਲੱਗਾ ਗੁਰੂ ਪਿਆਰਿਓ ਅੰਮ੍ਰਿਤ ਵੇਲਾ ਕਦੋਂ ਹੋ ਗਿਆ। ਜਦੋਂ ਅੰਮ੍ਰਿਤ ਵੇਲੇ ਉਹ ਸਾਧੂ ਮੰਡਲੀ ਵਾਪਸ ਚਲੇ ਗਈ ਤੇ ਸੈਣ ਜੀ ਨੂੰ ਚੇਤਾ ਆਇਆ ਕਿ ਮੈਂ ਤਾਂ ਰਾਜ ਦਰਬਾਰ ਵਿੱਚ ਜਾਣਾ ਸੀ, ਮੈਂ ਤਾਂ ਰਾਜ ਦਰਬਾਰ ਵਿੱਚ ਜਾਣਾ ਸੀ ਤੇ ਰਾਜਾ ਬੜਾ ਗੁੱਸੇ ਹੋਵੇਗਾ ਅੱਜ, ਹੋ ਸਕਦਾ ਮੈਨੂੰ ਨੌਕਰੀ ਤੋਂ ਕੱਢ ਦੇਵੇ। ਕਹਿੰਦੇ ਨੇ ਉਸ ਵੇਲੇ ਨਾ ਭਗਤ ਸੈਣ ਜੀ ਰਾਜ ਦਰਬਾਰ ਵੱਲ ਨੂੰ ਭੱਜੇ। ਜਦੋਂ ਰਾਜ ਦਰਬਾਰ ਵਿੱਚ ਗਏ ਤੇ ਜਾ ਕਰਕੇ ਕਹਿਣ ਲੱਗੇ, ਬੇਨਤੀ ਕੀਤੀ ਰਾਜੇ ਨੂੰ, ਨਮਸਕਾਰ ਕੀਤੀ ਕਿ ਰਾਜਨ, ਮੇਰੇ ਕੋਲ ਬਹੁਤ ਭੁੱਲ ਹੋ ਗਈ, ਮੈਂ ਅੱਜ ਤੁਹਾਡੇ ਦਰਬਾਰ ਵਿੱਚ ਆਇਆ ਨਹੀਂ, ਮੇਰੇ ਕੋਲੋਂ ਤੁਹਾਡੇ ਦਰਬਾਰ ਵਿੱਚ ਆਇਆ ਨਹੀਂ ਗਿਆ। ਸਾਰੀ ਗੱਲ ਦੱਸੀ ਕਿ ਕਿਸ ਕਾਰਨ ਮੇਰੇ ਕੋਲੋਂ ਰਾਤ ਆਇਆ ਨਹੀਂ ਗਿਆ। ਤੇ ਰਾਜਾ ਕਹਿਣ ਲੱਗਾ, ਬਈ ਸੈਣ, ਤੂੰ ਤਾਂ ਕਮਾਲ ਹੀ ਕਰ ਦਿੱਤੀ। ਰਾਤ ਜਿਹੜੀ ਮੇਰੀ ਤੂੰ ਮਾਲਸ਼ ਕੀਤੀ ਹੈ ਨਾ, ਉਹਦੇ ਨਾਲ ਤਾਂ ਤੂੰ ਮੇਰੇ ਦੁੱਖ ਹੀ ਤੋੜ ਦਿੱਤੇ ਆ, ਮੇਰੇ ਦੁੱਖ ਹੀ ਸਾਰੇ ਤੋੜ ਦਿੱਤੇ ਆ, ਮੇਰੇ ਤੇ ਜਨਮਾਂ ਜਨਮਾਂ ਦੇ ਦੁੱਖ ਤੋੜ ਦਿੱਤੇ ਆ ਤੂੰ। ਮੇਰਾ ਤਾਂ ਸਰੀਰ ਹੀ ਹੌਲਾ ਹੋ ਗਿਆ, ਮੇਰੇ ਤਨ ਤੇ ਕੋਈ ਕਸ਼ਟ ਰਹਿ ਨਹੀਂ ਗਿਆ, ਕੋਈ ਦੁੱਖ, ਕੋਈ ਪੀੜਾ ਨਹੀਂ। ਪਤਾ ਨਹੀਂ ਰਾਤੀ ਕਿਹੋ ਜਿਹੇ ਹੱਥ ਲਾਏ ਆ ਤੂੰ ਮੇਰੇ ਸਰੀਰ ਨੂੰ। ਤੇ ਸੈਣ ਜੀ ਸੋਚਦੇ ਆ ਸ਼ਾਇਦ ਕਿ ਇਹ ਨਾਰਾਜ਼ਗੀ ਕਾਰਨ ਮੈਨੂੰ ਕਹਿ ਰਹੇ ਆ, ਪਰ ਫਿਰ ਕਿਹਾ, ਰਾਜਨ, ਮੈਂ ਸੱਚ ਕਹਿੰਦਾ ਹਾਂ, ਮੇਰੇ ਪਾਸੋਂ ਬਹੁਤ ਭੁੱਲ ਹੋਈ ਕਿ ਮੈਂ ਰਾਤ ਤੁਹਾਡੇ ਦਰਬਾਰ ਵਿੱਚ ਹਾਜ਼ਰ ਨਹੀਂ ਹੋ ਸਕਿਆ। ਮੇਰੇ ਪਾਸੋਂ ਬਹੁਤ ਭੁੱਲ ਹੋ ਗਈ, ਗਲਤੀ ਹੋ ਗਈ। ਤੇ ਰਾਜਾ ਕਹਿਣ ਲੱਗਾ, ਨਹੀਂ, ਜਿੰਨੀ ਤੂੰ ਰਾਤ ਮੇਰੀ ਮਾਲਸ਼ ਕੀਤੀ ਆ ਨਾ, ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ। ਮੈਂ ਬਹੁਤ ਖੁਸ਼ ਹਾਂ ਤੇਰੇ ਤੇ। ਤੇ ਸੈਣ ਜੀ ਸੋਚਦੇ ਨੇ, ਬੜੇ ਹੈਰਾਨ ਵੀ ਨੇ ਕਿ ਮੈਂ ਤਾਂ ਰਾਤ ਆਇਆ ਹੀ ਨਹੀਂ, ਪਰ ਮੇਰੀ ਥਾਂ ਤੇ ਰਾਜੇ ਦੀਆਂ ਲੱਤਾਂ ਕੌਣ ਘੁੱਟ ਗਿਆ, ਰਾਜੇ ਦੀ ਮਾਲਸ਼ ਕੌਣ ਕਰ ਗਿਆ? ਫਿਰ ਚੇਤਾ ਆਇਆ, ਜਿਹਦੇ ਨਾਲ ਜੁੜਿਆ ਹੈ ਨਾ ਭਲਿਆ, ਉਹਨੇ ਤੇਰੀ ਲਾਜ ਰੱਖੀ ਆ, ਉਹ ਤੇਰੀ ਥਾਂ ਤੇ ਆਇਆ। ਤੇ ਰਾਜਾ ਵੀ ਸੋਚਾਂ 'ਚ ਪੈ ਗਿਆ ਕਿ ਇਹ ਕੋਈ ਪਹੁੰਚਿਆ ਹੋਇਆ ਹੈ, ਇਹ ਆਮ ਨਹੀਂ ਸੈਣ, ਇਹ ਸੈਣ ਪਹੁੰਚਿਆ ਹੋਇਆ ਹੈ, ਜਿਹਦੀ ਥਾਂ ਤੇ ਆਣ ਕਰਕੇ ਰੱਬ ਨੇ ਮੇਰੇ ਸਰੀਰ ਨਾਲ ਸਪਰਸ਼ ਕਰਕੇ ਮੇਰੀਆਂ ਲੱਤਾਂ ਘੁੱਟੀਆਂ ਨੇ, ਮੇਰੀ ਮਾਲਸ਼ ਕੀਤੀ ਹੈ। ਮੇਰੇ ਸਰੀਰ ਦੀ ਮਾਲਸ਼ ਪਰਮਾਤਮਾ ਨੇ ਆਣ ਕੇ ਕੀਤੀ ਆ, ਰੱਬ ਦੇ ਹੱਥ ਲੱਗੇ ਆ ਮੇਰੇ ਸਰੀਰ ਨੂੰ। ਇਹ ਕਿੰਨਾ ਪਹੁੰਚਿਆ ਹੋਵੇਗਾ ਜਿਹਦੀ ਥਾਂ ਤੇ ਰੱਬ ਆਇਆ ਹੈ। ਕਹਿੰਦੇ ਨੇ ਉਸ ਵੇਲੇ ਇੰਨਾ ਖੁਸ਼ ਹੋਇਆ ਰਾਜਾ, ਗੁਰੂ ਪਿਆਰਿਓ, ਸੋਨੇ ਦਾ ਕੰਠਾ ਲਾਹ ਕਰਕੇ ਭਗਤ ਸੈਣ ਦੇ ਗਲ ਵਿੱਚ ਪਾ ਦਿੱਤਾ ਸੀ। ਭਗਤ ਸੈਣ ਦੇ ਇੰਨਾ ਸਤਿਕਾਰ ਦਿੱਤਾ, ਆਪਣੇ ਪਾਸ ਹੀ ਰੱਖਿਆ, ਆਪਣੇ ਤੋਂ ਦੂਰ ਨਹੀਂ ਰੱਖਿਆ। ਕਹਿਣ ਲੱਗੇ, ਅੱਜ ਤੋਂ ਬਾਅਦ ਸੈਣ ਮੇਰੇ ਦਰਬਾਰ ਵਿੱਚ ਹੀ ਰਹੇਗਾ। ਇੰਨਾ ਇਮਾਨਦਾਰ, ਇੰਨਾ ਜੁੜਿਆ ਹੋਇਆ ਮੈਨੂੰ ਹੋਰ ਨਹੀਂ ਕੋਈ ਮਿਲ ਸਕਦਾ। ਇੰਨਾ ਜੁੜਿਆ ਕਿ ਜਿਹਦੇ ਥਾਂ ਤੇ ਰੱਬ ਵੀ ਆ ਜਾਂਦਾ ਹੈ। ਉਹ ਕਿੰਨੇ ਕੁ ਜੁੜੇ ਹੋ ਸਕਦੇ ਆ ਜਿਨ੍ਹਾਂ ਦੀ ਲਾਜ ਰੱਖਣ ਲਈ ਰੱਬ ਵੀ ਪਹੁੰਚ ਜਾਂਦਾ ਹੈ। ਕਿਉਂਕਿ ਜਦੋਂ ਕੋਈ ਰੱਬ ਦੀ ਇਬਾਦਤ ਕਰਦਾ ਨਾ, ਫਿਰ ਰੱਬ ਉਹਦੇ ਕਾਰਜ ਆਪ ਰਾਸ ਕਰਦਾ ਜੇ। ਉਹ ਪਰਮਾਤਮਾ ਕਹਿੰਦਾ, ਤੂੰ ਇੱਕ ਵਾਰ ਮੇਰਾ ਬਣ ਕੇ ਤਾਂ ਵੇਖ, ਤੇਰੀ ਥਾਂ ਤੇ ਮੈਂ ਖੜ੍ਹ ਜਾਵਾਂਗਾ, ਤੇਰੀ ਥਾਂ ਤੇ ਮੈਂ ਖੜ੍ਹ ਜਾਵਾਂਗਾ। ਐਵੇਂ ਨਹੀਂ ਕਿਹਾ ਭਗਤ ਫਰੀਦ ਸਾਹਿਬ ਨੂੰ ਪਰਮਾਤਮਾ ਨੇ, ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਕਿ ਫਰੀਦਾ, ਜੇ ਤੂੰ ਕਿਤੇ ਮੇਰਾ ਬਣ ਜਾਵੇਂ ਨਾ, ਸਾਰਾ ਜੱਗ ਹੀ ਤੇਰਾ ਬਣ ਜਾਏਗਾ। ਯਾਦ ਰੱਖਣਾ, ਇਹਦਾ ਮਤਲਬ ਇਹ ਹੈ ਕਿ ਜਿਹੜੇ ਰੱਬ ਦੇ ਬਣ ਜਾਂਦੇ ਆ ਨਾ, ਫਿਰ ਰੱਬ ਉਹਨਾਂ ਦਾ ਬਣ ਜਾਂਦਾ, ਭਾਵੇਂ ਰੱਬ ਨੂੰ ਉਹਨਾਂ ਦੀ ਥਾਂ ਤੇ ਆਪ ਉਸ ਜਗ੍ਹਾ ਤੇ ਪਹੁੰਚਣਾ ਪਵੇ। ਉਸ ਜਗ੍ਹਾ ਤੇ ਰੱਬ ਆਪ ਆਉਂਦਾ। ਕਿਉਂ ਆਉਂਦਾ? ਕਿਉਂਕਿ ਜਿਹੜੇ ਰੱਬ ਦੇ ਬਣ ਗਏ, ਰੱਬ ਪੱਕਾ ਉਹਨਾਂ ਦਾ ਬਣ ਜਾਂਦਾ ਹੈ, ਰੱਬ ਫਿਰ ਉਹਨਾਂ ਦਾ ਹੋ ਜਾਂਦਾ ਹੈ।
ਉਹ ਰੱਬ ਨਾਲ ਇੰਨਾ ਕੁ ਨੇਹੁ ਲਾ ਲੈਂਦੇ ਨੇ ਨਾ, ਫਿਰ ਰੱਬ ਇੰਨਾ ਮਜਬੂਰ ਹੋ ਜਾਂਦਾ ਹੈ, ਫਿਰ ਰੱਬ ਉਹਨਾਂ ਦੀ ਜਗ੍ਹਾ ਤੇ ਆਪ ਪਹੁੰਚਦਾ ਹੈ ਜਦੋਂ ਉਹ ਨਹੀਂ ਪਹੁੰਚਦੇ। ਜਿਵੇਂ ਭਗਤ ਸੈਣ ਜੀ, ਸੈਣ ਨਾਈ ਬੁਤਕਾਰੀਆ ਓਹੁ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰਬ੍ਰਹਮ ਭਗਤਾਂ ਮੈਂ ਗਣਿਆ। ਭਗਤਾਂ ਵਿੱਚ ਜਾਣੇ ਗਏ। ਗੁਰੂ ਪਿਆਰਿਓ, ਇੰਨਾ ਸਤਿਕਾਰ, ਇੰਨਾ ਸਨਮਾਨ ਉਸ ਪਰਮਾਤਮਾ ਨੇ ਉਹਦੀ ਝੋਲੀ ਵਿੱਚ ਪਾ ਦਿੱਤਾ, ਨਾਈ ਤੋਂ ਰਾਜਾ ਬਣ ਗਏ। ਅੱਜ ਰਾਜੇ ਵੀ ਕਹਿੰਦੇ ਆ ਨਾ ਅਸੀਂ ਰਾਜੇ, ਇਹ ਭਗਤ ਸੈਣ ਜੀ ਕਰਕੇ ਕਿਹਾ ਜਾਂਦਾ ਰਾਜੇ। ਉਹ ਰੱਬ ਦੇ ਰਾਜੇ ਨੇ, ਉਹ ਰਾਜਿਆਂ ਦੇ ਵੀ ਰਾਜੇ, ਰਾਜਨ ਕੇ ਰਾਜੇ, ਰਾਜਿਆਂ ਦੇ ਵੀ ਰਾਜੇ, ਮਹਾਰਾਜਿਆਂ ਦੇ ਵੀ ਰਾਜੇ ਬਣਾ ਦਿੰਦਾ ਪਰਮਾਤਮਾ ਉਹਨਾਂ ਨੂੰ। ਭਗਤ ਸੈਣ ਜੀ ਨੂੰ ਅੱਜ ਨਮਸਕਾਰਾਂ ਅਸੀਂ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰਾਂ ਕਰਦੇ ਹਾਂ, ਉੱਥੇ ਭਗਤ ਸੈਣ ਜੀ ਨੂੰ ਨਮਸਕਾਰਾਂ ਹੁੰਦੀਆਂ ਨੇ। 15 ਭਗਤਾਂ ਨੂੰ ਨਮਸਕਾਰਾਂ ਹੁੰਦੀਆਂ ਨੇ। ਉਹਨਾਂ ਭਗਤਾਂ ਨੂੰ ਅਸੀਂ ਸਜਦਾ ਕਰਦੇ ਹਾਂ, ਉਹਨਾਂ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਕਿਤ ਹੈ, ਜਿਸ ਬਾਣੀ ਨੂੰ ਪੜ੍ਹ ਕੇ ਆਨੰਦ ਪ੍ਰਾਪਤ ਹੁੰਦਾ ਹੈ, ਆਨੰਦ। ਤੇ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਨਾਮ ਦੇ ਨਾਲ ਭਗਤ ਸ਼ਬਦ ਉਚਾਰਨ ਕੀਤੇ, ਭਗਤ ਸੈਣ ਜੀ। ਸੋ ਅੱਜ ਐਸੇ ਸ਼੍ਰੋਮਣੀ ਭਗਤ ਸੈਣ ਜੀ ਦਾ ਆਗਮਨ ਸੀ। ਸੋ ਭਗਤ ਜੀ ਨੇ ਸੰਸਾਰ ਦੇ ਉੱਪਰ ਪ੍ਰਗਟ ਹੋ ਕਰਕੇ ਗੁਰਬਾਣੀ ਦੇ ਨਾਲ ਭੁੱਲੀ ਭਟਕੀ ਲੁਕਾਈ ਨੂੰ ਜੋੜਿਆ ਤੇ ਦੱਸਿਆ ਕਿ ਜਿਹੜਾ ਰੱਬ ਦਾ ਬਣ ਜਾਂਦਾ ਨਾ, ਫਿਰ ਰੱਬ ਉਹਦੇ ਕਾਰਜ ਆਪ ਰਾਸ ਕਰਦਾ ਹੈ। ਇਹ ਮੈਸੇਜ ਭਗਤ ਸੈਣ ਜੀ ਦੇ ਜੀਵਨ ਚੋਂ ਮਿਲਦਾ ਹੈ ਕਿ ਜਿਹੜੇ ਰੱਬ ਦੀ ਕੀਰਤੀ ਕਰਦੇ ਆ, ਫਿਰ ਰੱਬ ਉਹਨਾਂ ਦੇ ਕਾਰਜ ਆਪ ਰਾਸ ਕਰਦਾ। ਜਿਵੇਂ ਗੁਰੂ ਅਰਜਨ ਦੇਵ ਜੀ 12 ਮਾਹ ਦੇ ਵਿੱਚ ਕਹਿੰਦੇ ਆ ਨਾ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿੰਨੇ ਜਿੰਨੇ ਵੀ ਰੱਬ ਦਾ ਨਾਮ ਧਿਆਇਆ ਨਾ ਪਿਆਰਿਓ, ਉਹਨਾਂ ਦੇ ਕਾਰਜ ਰਾਸ ਹੋਏ ਆ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਉਹਨਾਂ ਦੇ ਕਾਰਜ ਰਾਸ ਹੋ ਜਾਂਦੇ ਆ। ਉਹਨਾਂ ਦੇ ਕਾਰਜ ਕਦੇ ਵੀ ਅੜਚਨਾਂ ਵਿੱਚ ਨਹੀਂ ਹੁੰਦੇ। ਉਹਨਾਂ ਦੇ ਕਾਰਜਾਂ ਦੀਆਂ ਅੜਚਨਾਂ ਦੂਰ ਹੋ ਜਾਂਦੀਆਂ ਨੇ ਜਿਹੜੇ ਰੱਬ ਦਾ ਨਾਮ ਜਪਦੇ ਆ। ਫਿਰ ਰੱਬ ਆਪ ਉਹਨਾਂ ਦੇ ਕਾਰਜ ਰਾਸ ਕਰਦਾ ਹੈ। ਜਿਵੇਂ ਭਗਤ ਧੰਨਾ ਜੀ ਦੇ ਕਾਰਜ ਰਾਸ ਕੀਤੇ, ਨੱਕੇ ਮੋੜੇ, ਪਾਣੀ ਲਾਇਆ, ਪਸ਼ੂ ਚਾਰੇ।
ਗੁਰੂ ਪਿਆਰਿਓ, ਕਿਹੜਾ ਕਾਰਜ ਹੈ ਜਿਹੜਾ ਭਗਤ ਧੰਨਾ ਜੀ ਦਾ ਕੀਤਾ ਨਹੀਂ ਰੱਬ ਨੇ? ਕਿਉਂਕਿ ਰੱਬ ਨਾਲ ਨੇਹੁ ਲੱਗ ਗਿਆ ਨਾ, ਜਿਵੇਂ ਮੱਛੀ ਦਾ ਪਾਣੀ ਨਾਲ ਨੇਹੁ ਹੁੰਦਾ ਹੈ, ਰੱਬ ਦੇ ਪਿਆਰਿਆਂ ਨਾਲ ਇਹੋ ਜਿਹਾ ਰੱਬ ਦੇ ਨਾਲ ਨੇਹੁ ਹੁੰਦਾ ਹੈ। ਭਗਤ ਪਿਆਰੇ ਰੱਬ ਬਿਨਾਂ ਨਹੀਂ ਰਹਿ ਸਕਦੇ, ਮੱਛੀ ਪਾਣੀ ਬਿਨਾਂ ਨਹੀਂ ਰਹਿ ਸਕਦੀ। ਮੱਛੀ ਪਾਣੀ ਨਾਲ ਦਿਲੋਂ ਪਿਆਰ ਕਰਦੀ ਹੈ। ਗੁਰੂ ਦੇ, ਰੱਬ ਦੇ ਪਿਆਰੇ ਰੱਬ ਨਾਲ ਦਿਲੋਂ ਪਿਆਰ ਕਰਦੇ ਆ, ਇੰਨਾ ਪਿਆਰ ਕਰਦੇ ਆ ਕਿ ਰੱਬ ਦੇ ਨਾਲ ਅਭੇਦ ਹੋ ਜਾਂਦੇ ਆ, ਅਭੇਦ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਹਰ ਹਰ ਜਨ ਦੁਈ ਏਕ ਹੈ। ਹਰੀ ਤੇ ਹਰੀ ਦਾ ਜਨ ਦੋਵੇਂ ਇੱਕ ਹੀ ਆ, ਕੋਈ ਫਰਕ ਨਹੀਂ ਉਹਨਾਂ ਵਿੱਚ। ਨਾ ਤਾਂ ਰੱਬ ਵਿੱਚ ਤੇ ਨਾ ਰੱਬ ਦੇ ਪਿਆਰੇ ਵਿੱਚ ਫਰਕ ਹੁੰਦਾ ਪਿਆਰਿਓ। ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਏ। ਜਲ ਦੀ ਤਰੰਗ ਜਲ ਵਿੱਚੋਂ ਪੈਦਾ ਹੁੰਦੀ ਤੇ ਜਲ ਵਿੱਚ ਹੀ ਸਮਾ ਜਾਂਦੀ ਹੈ। ਜਲ ਦੀ ਬੂੰਦ ਜਲ ਵਿੱਚੋਂ ਨਿਕਲਦੀ ਹੈ ਤੇ ਜਲ ਵਿੱਚ ਹੀ ਪਰਤ ਕੇ ਸਮਾ ਜਾਂਦੀ ਹੈ। ਜਿਵੇਂ ਜਲ ਦੀ ਬੂੰਦ ਜਲ ਵਿੱਚ ਪੈ ਕੇ ਜਲ ਦਾ ਰੂਪ ਹੋ ਜਾਂਦੀ ਹੈ, ਉੱਠੀਆਂ ਤਰੰਗਾਂ ਜਲ ਵਿੱਚ ਮਿਲ ਕੇ ਜਲ ਦਾ ਰੂਪ ਹੋ ਜਾਂਦੀਆਂ ਨੇ, ਇਸੇ ਤਰ੍ਹਾਂ ਉਹ ਪਰਮਾਤਮਾ ਦੇ ਪਿਆਰੇ ਰੱਬ ਵਿੱਚ ਮਿਲ ਕੇ ਰੱਬ ਵਰਗੇ ਹੀ ਹੋ ਜਾਂਦੇ ਹੈ। ਰੱਬ ਦਾ ਸਿਮਰਨ ਕਰਕੇ ਰੱਬ ਵਰਗੇ ਹੀ ਹੋ ਜਾਂਦੇ ਆ। ਫਿਰ ਉਹਨਾਂ ਵਿੱਚ ਤੇ ਰੱਬ ਵਿੱਚ ਰੰਚਕ ਮਾਤਰ ਵੀ ਕੋਈ ਭੇਦ ਨਹੀਂ ਰਹਿੰਦਾ ਪਿਆਰਿਓ, ਰੰਚਕ ਮਾਤਰ ਵੀ। ਉਹ ਰੱਬ ਵਰਗੇ ਹੋ ਜਾਂਦੇ ਨੇ। ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਉਹ ਸਾਈਂ ਵਰਗੇ ਹੋ ਜਾਂਦੇ ਆ। ਜਿਨ੍ਹਾਂ ਨਾ ਵਿਸਰੇ ਨਾਮ, ਕਿਹੜੇ? ਜਿਨ੍ਹਾਂ ਨੂੰ ਰੱਬ ਦਾ ਨਾਮ ਵਿਸਰਦਾ ਹੀ ਨਹੀਂ ਕਦੇ। ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ, ਉਹ ਵਿਰਲੇ ਵਾਂਝੇ ਨੇ, ਉਹ ਬਥੇਰੇ ਨਹੀਂ ਆ, ਉਹ ਅਨੇਕਾਂ ਨਹੀਂ ਆ। ਜਿਨ੍ਹਾਂ ਨੂੰ ਵਿਸਰਦਾ ਨਹੀਂ, ਮਹਾਰਾਜ ਕਹਿੰਦੇ ਉਹ ਵਿਰਲੇ ਵਾਂਝੇ ਨੇ। ਤੇ ਫਿਰ ਸਾਈਂ ਵਰਗੇ ਨੇ। ਸਾਈਂ ਵਿੱਚ ਤੇ ਉਹਨਾਂ ਦੇ ਵਿੱਚ ਰੰਚਕ ਮਾਤਰ ਵੀ ਕੋਈ ਭੇਦ ਨਹੀਂ ਹੈ। ਗੁਰੂ ਪਿਆਰਿਓ, ਜਿਹੜੇ ਸਾਈਂ ਵਰਗੇ ਹੋ ਜਾਂਦੇ ਆ, ਪਰਮਾਤਮਾ ਵਰਗੇ ਹੋ ਜਾਂਦੇ ਆ, ਕਾਹਦੇ ਰਾਹੀਂ? ਉਹਦੀ ਬੰਦਗੀ ਰਾਹੀਂ, ਉਹਦੀ ਭਗਤੀ ਰਾਹੀਂ। ਭਗਤਾਂ ਨੇ ਭਗਤੀ ਕੀਤੀ ਤੇ ਭਗਤ ਅਖਵਾਏ ਆ। ਭਗਤ ਸੈਣ ਜੀ ਨੇ ਭਗਤੀ ਕੀਤੀ ਤੇ ਭਗਤ ਅਖਵਾਏ। ਗੁਰੂ ਪਿਆਰਿਓ, ਫਿਰ ਗੁਰਬਾਣੀ ਦੇ ਵਿੱਚ ਬੜਾ ਵੱਡਾ ਮਾਣ ਸਨਮਾਨ ਹਾਸਲ ਕੀਤਾ ਭਗਤ ਸੈਣ ਜੀ ਨੇ।
ਭਗਤ ਸੈਣ ਜੀ ਨੇ। ਸੈਣ ਨਾਈ ਬੁਤਕਾਰੀਆ ਓਹੁ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰਬ੍ਰਹਮ ਭਗਤਾਂ ਮੈਂ ਗਣਿਆ। ਭਗਤਾਂ ਦੇ ਵਿੱਚ ਉਹ ਸਨਮਾਨੇ ਗਏ ਆ ਜੀ। ਭਗਤਾਂ ਦੇ ਵਿੱਚ ਸਨਮਾਨੇ ਗਏ ਆ, ਸਨਮਾਨ ਮਿਲਿਆ ਉਹਨਾਂ ਨੂੰ। ਐਸੇ ਮਹਾਨ ਯੋਧੇ, ਐਸੇ ਮਹਾਨ ਭਗਤ ਸੈਣ ਜੀ ਦੇ ਚਰਨਾਂ ਤੇ ਕੋਟ ਕੋਟ ਨਮਸਕਾਰ ਹੈ। ਅੱਜ ਨਾਲ ਹੀ ਮਹਾਨ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ, ਜਿਨ੍ਹਾਂ ਦਾ ਬੁੰਗਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਮਗਰ ਹੈ। ਜਦੋਂ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆਇਆ, ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਨੀਹਾਂ ਦੇ ਵਿੱਚ ਬਰੂਦ ਦੇ ਕੁੱਪੇ ਭਰ ਕੇ ਬੀੜ ਦਿੱਤੇ ਗਏ ਕਿ ਹਰਿਮੰਦਰ ਸਾਹਿਬ ਜੀ ਦੀ ਇਮਾਰਤ ਨੂੰ ਢਾਹ ਦਿੱਤਾ ਜਾਏ। 30,000 ਸੈਨਿਕ ਲੈ ਕੇ ਅਬਦਾਲੀ ਚੜ੍ਹਿਆ ਤੇ 30,000 ਸੈਨਿਕਾਂ ਦਾ ਸਾਹਮਣਾ ਕਰਨ ਵਾਸਤੇ ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ ਆਪਣੇ 30 ਕੁ ਸਿੰਘਾਂ ਦੇ ਨਾਲ ਆਏ। ਉਹਨਾਂ 30 ਸਿੰਘਾਂ ਨੇ 30,000 ਜ਼ਾਲਮਾਂ ਦਾ ਸਾਹਮਣਾ ਕੀਤਾ ਤੇ ਉਹਨਾਂ ਨੂੰ ਲੋਹੇ ਦੇ ਚਣੇ ਚਬਾਉਂਦਿਆਂ ਹੋਇਆਂ ਅੱਜ ਦੇ ਦਿਨ ਬਾਬਾ ਗੁਰਬਖਸ਼ ਸਿੰਘ ਜੀ, ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਮਗਰ ਉਹਨਾਂ ਦਾ ਦਿਉਰਾ ਬਣਿਆ ਹੋਇਆ ਹੈ ਬਾਬਾ ਗੁਰਬਖਸ਼ ਸਿੰਘ ਜੀ। 30,000 ਨਾਲ 30 ਸਿੰਘਾਂ ਨੇ ਮੱਥਾ ਲਾਇਆ। ਭਾਵੇਂ ਕਿ ਉਸ ਵਕਤ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਜਿਹੜੀ ਇਮਾਰਤ ਸੀ, ਜਿਹੜੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤਿਆਰ ਕਰਵਾਈ ਸੀ, ਉਹਨੂੰ ਢਾਹ ਦਿੱਤਾ ਗਿਆ ਸੀ। ਬਰੂਦ ਬੀੜ ਕੇ ਨਾ, ਨੀਹਾਂ ਦੇ ਵਿੱਚ ਬਰੂਦ ਭਰ ਕੇ ਉਡਾ ਦਿੱਤੀ ਸੀ ਇਮਾਰਤ। ਦੁਬਾਰਾ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਜੱਸਾ ਸਿੰਘ ਜੀ ਰਾਮਗੜ੍ਹੀਆ ਇਤਿਆਦਿ ਗੁਰੂ ਪਿਆਰਿਆਂ ਨੇ ਦੁਬਾਰਾ ਉਸ ਨੀਂਹ ਤੇ ਰੱਖ ਕੇ ਨੀਂਹ ਇਹ ਦੁਬਾਰਾ ਸ੍ਰੀ ਹਰਿਮੰਦਰ ਸਾਹਿਬ ਜੀ ਤਿਆਰ ਕਰਵਾਇਆ। ਗੁਰੂ ਪਿਆਰੇ, ਦੁਬਾਰਾ ਇਹ ਇਮਾਰਤ ਤਿਆਰ ਕਰਵਾਈ ਜਿਹੜੀ ਅੱਜ ਅਸੀਂ ਦਰਸ਼ਨ ਕਰਦੇ ਹਾਂ। ਗੁਰੂ ਅਰਜਨ ਦੇਵ ਜੀ ਵੇਲੇ ਜਿਹੜਾ ਸ੍ਰੀ ਹਰਿਮੰਦਰ ਸਾਹਿਬ ਤਿਆਰ ਕਰਵਾਇਆ ਸੀ ਮਹਾਰਾਜ ਨੇ, ਉਹ ਅਹਿਮਦ ਸ਼ਾਹ ਅਬਦਾਲੀ ਨੇ ਢਾਹ ਦਿੱਤਾ ਸੀ। ਸੋ ਦੁਬਾਰਾ ਫਿਰ ਉਸੇ ਨੀਂਹ ਤੇ ਗੁਰੂ ਪਿਆਰਿਓ ਤਿਆਰ ਕਰਵਾਇਆ ਗਿਆ। ਉਹਨਾਂ ਯੋਧਿਆਂ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਵਾਸਤੇ ਆਪਣਾ ਆਪ ਦਾਅ ਤੇ ਲਾ ਦਿੱਤਾ, ਪਰ ਪਿੱਛੇ ਨਹੀਂ ਹਟੇ। ਉਹਨਾਂ ਨੂੰ ਵੀ ਕੋਟ ਕੋਟ ਸਿਜਦਾ, ਕੋਟ ਕੋਟ ਨਮਸਕਾਰ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬਰ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬਰ ਜ਼ਰੂਰ ਕਰੋ, ਜੁੜਿਆ ਕਰੋ ਵੱਧ ਤੋਂ ਵੱਧ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਜੀ ਦਾ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।